ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ।
ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਵੱਲੋਂ ਲਗਾਤਾਰ ਅੰਬੇਦਕਰ ਚੌਕ ਦੇ ਵਿੱਚ ਬੱਸ ਅੱਡਾ ਬਦਲਣ ਦੇ ਵਿਰੋਧ ਦੇ ਵਿੱਚ ਜੋ ਧਰਨਾ ਲਗਾਤਾਰ ਚੱਲ ਰਿਹਾ ਹੈ, ਅੱਜ ਉਸ ਦੇ 100ਵੇਂ ਦਿਨ ਕੋਰਟ ਰੋਡ ਤੋਂ ਹੁੰਦਾ ਹੋਇਆ ਮਾਰਚ ਸਦਭਾਵਨਾ ਚੌਕ ਵਿੱਚ ਜਾ ਰਿਹਾ ਤੇ ਸਾਰਾ ਬਾਜ਼ਾਰ ਅੱਜ 12 ਵਜੇ ਤੱਕ ਬੰਦ ਰੱਖਿਆ ਜਾ ਰਿਹਾ ਹੈ ਹਮਾਇਤ ਦੇ ਵਿੱਚ। ਇਹ ਲੋਕਾਂ ਦੀ ਹਮਾਇਤ ਦਿਨੋਂ ਦਿਨ ਬੱਸ ਅੱਡੇ ਦੇ ਵਿਰੋਧ ਦੇ ਵਿੱਚ ਵੱਧ ਰਹੀ ਹੈਗੀ ਵੀ ਤਾਂ ਕਿ ਬੱਸ ਅੱਡਾ ਇਸ ਸੰਘਣੀ ਆਬਾਦੀ ਦੇ ਵਿੱਚੋਂ ਸ਼ਿਫਟ ਨਾ ਕੀਤਾ ਜਾਵੇ। ਸਾਰੇ ਦੁਕਾਨਦਾਰ, ਆਹ ਦੇਖੋ, ਬਿਲਕੁਲ ਬਾਜ਼ਾਰ ਬੰਦ ਆ। ਇੱਕ ਸਵੇਰੇ 9 ਵਜੇ ਤੋਂ ਲੈ ਕੇ 12 ਵਜੇ ਤੱਕ ਬਾਜ਼ਾਰ ਬੰਦ ਕਰਨ ਦਾ ਸੱਦਾ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਨੇ ਦਿੱਤਾ ਹੋਇਆ, ਜਿਸ ਦੇ ਉੱਤੇ ਸ਼ਹਿਰ ਨਿਵਾਸੀਆਂ ਨੇ ਇਹ ਕੋਰਟ ਰੋਡ ਦੇ ਜੋ ਦੁਕਾਨਦਾਰ, ਸਾਰੇ ਵਪਾਰਕ ਅਦਾਰੇ ਆ ਜੋ ਇਹਦੇ ਉੱਤੇ ਉਹ ਬੰਦ ਕੀਤੇ ਹੋਏ ਆ ਲੋਕਾਂ ਨੇ ਇਸ ਹਮਾਇਤ ਦੇ ਵਿੱਚ। ਇਸ ਰੋਸ ਨੂੰ ਧਿਆਨ ਵਿੱਚ ਰੱਖਦੇ ਹੋਏ ਸਰਕਾਰ ਨੂੰ ਤੇ ਸਥਾਨਕ ਪ੍ਰਸ਼ਾਸਨ ਨੂੰ ਇਹ ਚਾਹੀਦਾ ਕਿ ਇਸ ਬੱਸ ਅੱਡੇ ਨੂੰ ਇੱਥੇ ਹੀ ਰਹਿਣ ਦਿੱਤਾ ਜਾਵੇ, ਕਿਉਂਕਿ ਇਹ ਬੱਸ ਅੱਡਾ ਇੱਥੇ ਘਣੀ ਆਬਾਦੀ ਦੇ ਵਿੱਚ, ਸੰਘਣੀ ਆਬਾਦੀ ਦੇ ਵਿੱਚ ਛੋਟੀਆਂ ਛੋਟੀਆਂ ਦੁਕਾਨਾਂ, ਛੋਟੇ ਛੋਟੇ ਕਾਰੋਬਾਰ ਨੂੰ ਸਮੋਈ ਬੈਠਾ ਹੈ। ਬੜੀ ਸਹੂਲਤ ਹੈ ਲੋਕਾਂ ਨੂੰ ਆਉਣ ਜਾਣ ਦੀ। ਇਸ ਦੇ 100 ਮੀਟਰ ਤੋਂ ਲੈ ਕੇ 1000 ਮੀਟਰ ਤੱਕ ਦੇ ਏਰੀਏ ਦੇ ਵਿੱਚ ਸਾਰੇ ਵਿੱਦਿਅਕ ਸੰਸਥਾਵਾਂ, ਸਿਹਤ ਸੰਸਥਾਵਾਂ, ਇੱਥੋਂ ਦੀਆਂ ਕਚਹਿਰੀਆਂ, ਇੱਥੋਂ ਦਾ ਡੀਸੀ ਦਫ਼ਤਰ, ਹੋਰ ਵੀ ਜਿਹੜੇ ਸਾਰੇ ਦਫ਼ਤਰ ਆ ਪ੍ਰਬੰਧਕੀ ਕੰਪਲੈਕਸ ਦੇ, ਉਹ ਸਾਰੇ ਇੱਥੇ ਹੀ ਸਥਿਤ ਹੈ। ਇਸ ਕਰਕੇ ਪੁਰਜ਼ੋਰ ਮੰਗ ਹੈ ਸ਼ਹਿਰ ਵਾਸੀਆਂ ਦੀ, ਪਿੰਡਾਂ ਦੇ ਆਸੇ-ਪਾਸੇ ਦੇ ਲੋਕਾਂ ਦੀ, ਜੋ ਪਿੰਡਾਂ ਦੇ ਲੋਕ ਬੱਸਾਂ ਤੇ ਵੀ ਅੱਜ ਇਸ ਹਮਾਇਤ ਵਿੱਚ ਆਏ। ਤੁਸੀਂ ਦੇਖ ਸਕਦੇ ਹੋ, ਪੂਰੀ ਹਮਾਇਤ ਮਿਲ ਰਹੀ ਹੈ ਲੋਕਾਂ ਦੀ ਤੇ ਸ਼ਹਿਰ ਵਾਸੀਆਂ ਦੀ। ਸਾਰਾ ਸ਼ਹਿਰ ਬੰਦ ਹੈ। ਇਹ ਜੋ ਕੋਰਟ ਰੋਡ ਤੇ ਆਪਾਂ ਚੱਲ ਰਹੇ ਹਾਂ, ਇਹ ਕੋਰਟ ਰੋਡ ਦੇਖੋ, ਸਾਰੀਆਂ ਦੁਕਾਨਾਂ ਇਸ ਕੋਰਟ ਰੋਡ ਦੀਆਂ 12 ਵਜੇ ਤੱਕ ਬੰਦ ਰੱਖੀਆਂ ਜਾਣਗੀਆਂ ਰੋਸ ਵਜੋਂ। ਜੇ ਇਸ ਸ਼ਹਿਰੀਆਂ ਦੀ ਮੰਗ ਨੂੰ ਨਾ ਮੰਨਿਆ ਗਿਆ, ਇਹ ਬੱਸ ਅੱਡਾ ਇੱਥੇ ਹੀ ਨਾ ਰਹਿਣ ਦਿੱਤਾ ਗਿਆ, ਤਾਂ ਆਉਣ ਵਾਲੇ 15 ਅਗਸਤ ਨੂੰ ਇਹ ਸੰਘਰਸ਼ ਕਮੇਟੀ ਹੋਰ ਵੀ ਸਖਤ ਪ੍ਰੋਗਰਾਮ ਦੇ ਸਕਦੀ ਆ, ਕਿਉਂਕਿ ਇਹ ਨਾਅਰਾ ਵੀ ਦੇ ਸਕਦੀ ਹੈ ਵੀ ਸਾਡੇ ਲੋਕਾਂ ਦੇ ਲਈ ਕੋਈ ਆਜ਼ਾਦੀ ਨਹੀਂ ਹੈ ਇੱਥੇ। ਇਹ ਆਜ਼ਾਦੀ ਹੈ ਵੱਡੇ ਸਿਆਸਤਦਾਨਾਂ ਲਈ, ਵੱਡੇ ਕਾਰੋਬਾਰੀਆਂ ਦੇ ਲਈ ਆਜ਼ਾਦੀ ਹੈ। ਸਾਡੀ ਛੋਟੇ ਲੋਕਾਂ ਦੀ, ਛੋਟੇ ਕਾਰੋਬਾਰੀਆਂ ਦੀ ਇਹ ਸਰਕਾਰ ਵੱਲੋਂ ਕੋਈ ਗੱਲ ਨਹੀਂ ਸੁਣੀ ਜਾ ਰਹੀ। ਇੱਥੋਂ ਦਾ ਐਮਐਲਏ ਸਰਦਾਰ ਜਗਰੂਪ ਸਿੰਘ ਗਿੱਲ ਤੇ ਇੱਥੋਂ ਦਾ ਡੀਸੀ ਖਾਸ ਦਿਲਚਸਪੀ ਲੈ ਕੇ ਇਸ ਅੱਡੇ ਨੂੰ, ਇਸ ਘਣਘੋਰ ਆਬਾਦੀ ਵਿੱਚ ਚੱਲ ਰਹੇ ਅੱਡੇ ਨੂੰ, ਜਿਹੜਾ ਲੋਕਾਂ ਦੀ ਸਾਹ ਰਗ ਬਣਿਆ ਹੋਇਆ, ਲੋਕਾਂ ਦੇ ਦਿਲ ਦੀ ਧੜਕਣ ਹੈ, ਇਹ ਸ਼ਹਿਰ ਦੀ ਰੀੜ੍ਹ ਦੀ ਹੱਡੀ ਹੈ, ਇਸ ਨੂੰ ਬਦਲਣ ਤੇ ਬਜ਼ਿੱਦ ਹੈ।
ਜੇ ਇਸ ਨੂੰ ਲੋਕਾਂ ਦੀ ਮੰਗ ਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਅੱਡੇ ਨੂੰ ਇੱਥੇ ਹੀ ਨਾ ਰਹਿਣ ਦਿੱਤਾ ਗਿਆ, ਬਦਲਣ ਦੀ ਜੋ ਪ੍ਰਪੋਜ਼ਲ ਹੈ ਉਸ ਨੂੰ ਰੱਦ ਨਾ ਕੀਤਾ ਗਿਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬੱਸ ਸਟੈਂਡ ਜੋ ਬਚਾਓ ਸੰਘਰਸ਼ ਕਮੇਟੀ ਆ, ਉਹ ਲੋਕਾਂ ਤੇ ਹੋਰ ਜਥੇਬੰਦੀਆਂ ਨੂੰ ਨਾਲ ਲੈ ਕੇ ਉਹ ਸਖਤ ਅੰਦੋਲਨ ਕਰਨ ਦੇ ਲਈ ਵੀ ਦ੍ਰਿੜ ਹੋਊਗੀ। ਤੇ ਅੱਜ ਲਗਾਤਾਰ 100ਵੇਂ ਦਿਨ ਪੂਰੇ ਜੋਸ਼ ਦੇ ਨਾਲ ਇਹ ਲੋਕ ਇਸ ਅੱਡੇ ਨੂੰ ਬਦਲਣ ਦੇ ਵਿਰੋਧ ਦੇ ਵਿੱਚ ਸ਼ਹਿਰ ਦੇ ਵਿੱਚ ਮਾਰਚ ਕਰ ਰਹੇ ਤੇ ਸ਼ਹਿਰ ਵਾਸੀਆਂ ਦਾ ਪੂਰਨ ਸਹਿਯੋਗ ਆ। ਸਾਰੀਆਂ ਦੁਕਾਨਾਂ ਬੰਦ ਰੱਖੀਆਂ ਜਾ ਰਹੀਆਂ ਤੇ ਦੁਕਾਨਦਾਰ ਨਾਲ ਇਸ ਰੋਸ ਮਾਰਚ ਦੇ ਵਿੱਚ ਸ਼ਾਮਲ ਹੋ ਕੇ ਜਾ ਰਹੇ ਆ। ਜਿਹੜਾ ਇਹ ਰੋਸ ਮਾਰਚ ਕਚਹਿਰੀਆਂ ਕੋਲ ਤੋਂ ਹੁੰਦਾ ਹੋਇਆ, ਕੋਰਟ ਰੋਡ ਹੁੰਦਾ ਹੋਇਆ, ਸਦਭਾਵਨਾ ਚੌਕ ਦੇ ਵਿੱਚ ਜਾ ਕੇ ਸਮਾਪਤ ਹੋਵੇਗਾ।